ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਦੇਖਣ ਚੱਲੇ ਆ ਮੇਲਾ ਤੇ ਆ ਦੇਖੋ ਜਹਾਜ਼ ਦੇਖ ਲਓ ਜੀ। ਕੈਂਟ ਦੇ ਵਿੱਚ ਮੇਲਾ ਲੱਗਿਆ ਸੀ ਦੀਵਾਲੀ ਦਾ, ਬਹੁਤ ਹੀ ਜ਼ਿਆਦਾ ਰਸ਼ ਸੀਗਾ। ਖਾਣ ਪੀਣ ਦੀਆਂ ਅਲੱਗ-ਅਲੱਗ ਸਟਾਲਾਂ ਵਗੈਰਾ ਲੱਗੀਆਂ ਹੋਈਆਂ ਸੀਗੀਆਂ ਤੇ ਰਸ਼ ਬਹੁਤ ਸੀਗਾ। ਬਹੁਤ ਸੋਹਣੀ ਕਲਾਕਾਰੀ ਸੀਗੀ ਇੱਥੇ, ਅਲੱਗ-ਅਲੱਗ ਹੈਂਡਮੇਡ ਚੀਜ਼ਾਂ ਸੀਗੀਆਂ ਤੇ ਠੀਕ ਸੀ, ਚੀਜ਼ਾਂ ਦਾ ਪ੍ਰਾਈਸ ਵੀ ਠੀਕ ਸੀਗਾ। ਹਰ ਇੱਕ ਉਹਨੇ ਦੇਖੋ ਆ ਜਾਟੋਂ ਕੀ ਢਾਣੀ, ਹਰ ਇੱਕ ਨੇ ਆਪਣੀ ਆਪਣੀ ਸਟਾਲ ਲਗਾਈ ਹੋਈ ਸੀ, ਹਰ ਇੱਕ ਸਟੇਟ ਦੀ ਸਟਾਲ ਲੱਗੀ ਹੋਈ ਸੀ ਇੱਥੇ। ਉੱਥੋਂ ਦਾ ਖਾਣ ਪੀਣ ਆਪਣੀਆਂ ਆਪਣੀਆਂ ਸਟੇਟਾਂ ਦਾ ਹਰ ਇੱਕ ਨੇ ਲਗਾਇਆ ਹੋਇਆ ਸੀਗਾ। ਬਹੁਤ ਸੋਹਣਾ ਮੇਲਾ ਸੀਗਾ ਤੇ ਕਾਫੀ ਵੱਡਾ ਮੇਲਾ ਸੀਗਾ ਤੇ ਸਭ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਸੀ। ਇਹ ਦੀਵਾਲੀ ਦੇ ਉੱਤੇ ਸਪੈਸ਼ਲ ਲਾਇਆ ਗਿਆ ਮੇਲਾ ਇਹ। ਇਹ ਮੇਲਾ ਹਰ ਸਾਲ ਲਾਇਆ ਜਾਂਦਾ ਇੱਥੇ ਕੈਂਟ ਦੇ ਵਿੱਚ ਤੇ ਅਸੀਂ ਵੀ ਇਸ ਮੇਲੇ ਨੂੰ ਖੂਬ ਇੰਜੋਏ ਕਰ ਰਹੇ ਸੀ, ਬਹੁਤ ਮਸਤੀ ਕਰ ਰਹੇ ਸੀ ਅਸੀਂ ਸਾਰੇ ਜਾਣੇ। ਤੇ ਅਸੀਂ ਅੰਦਰ ਗਏ ਜੀ, ਦੇਖੋ ਇੱਥੇ ਰਾਣੀ ਮੁਖਰਜੀ ਖੜ੍ਹੀ ਹੈ ਤੇ ਉਹ ਕਹਿੰਦੀ ਆ ਜਾਓ ਆ ਜਾਓ, ਕੁਛ ਖਾ ਪੀ ਕੇ ਜਾਓ। ਅਸੀਂ ਦੇਖਿਆ ਉੱਥੇ ਸਵੀਟਸ ਸੀਗੀਆਂ ਤੇ ਪੇਸਟਰੀਜ਼ ਵਗੈਰਾ ਸੀਗੀਆਂ ਤੇ ਵਧੀਆ ਲੱਗ ਰਿਹਾ ਸੀ। ਤੇ ਇੱਧਰ ਬੱਚੇ ਵੀ ਝੂਟੇ ਲੈ ਰਹੇ ਸੀਗੇ। ਬੱਚੇ ਬਹੁਤ ਖੁਸ਼ ਸੀ ਕਿਉਂਕਿ ਬੱਚਿਆਂ ਨੂੰ ਹਮੇਸ਼ਾ ਝੂਟਿਆਂ ਦਾ ਹੀ ਹੁੰਦਾ ਹੈਗਾ ਤੇ ਅਸੀਂ ਵੀ ਇੰਜੋਏ ਕਰ ਰਹੇ ਸੀਗੇ ਤੇ ਕਾਫੀ ਵੱਡਾ ਮੇਲਾ ਸੀਗਾ, ਬਹੁਤ ਵੱਡੇ ਗਰਾਊਂਡ ਦੇ ਵਿੱਚ ਇਹ ਮੇਲਾ ਲਾਇਆ ਗਿਆ ਸੀਗਾ ਤੇ ਹਰ ਇੱਕ ਨੇ ਆਪੋ ਆਪਣੀ ਸਟਾਲ ਵਗੈਰਾ ਲੱਗੀ ਹੋਈ ਸੀ। ਅਸੀਂ ਹਰ ਇੱਕ ਸਟਾਲ ਨੂੰ ਚੰਗੀ ਤਰ੍ਹਾਂ ਵੇਖਿਆ ਤੇ ਇੱਧਰ ਚੰਡੋਲ ਦੇ ਉੱਪਰ ਲੋਕ ਚੀਕਾਂ ਮਾਰ ਰਹੇ ਸੀ, ਰੌਲਾ ਪਾ ਰਹੇ ਸੀਗੇ, ਝੂਟੇ ਵੀ ਲੈ ਰਹੇ ਸੀ ਤੇ ਇੰਜੋਏ ਕਰ ਰਹੇ ਸੀ। ਪਰ ਮੈਨੂੰ ਚੰਡੋਲ ਤੋਂ ਬਹੁਤ ਜ਼ਿਆਦਾ ਡਰ ਲੱਗਦਾ, ਮੈਂ ਕਦੇ ਵੀ ਚੰਡੋਲ ਉੱਤੇ ਝੂਟੇ ਨਹੀਂ ਲਏ। ਤੇ ਇੱਧਰ ਬੱਚੇ ਆਪਣਾ ਬਚਪਨ ਜੀ ਰਹੇ ਸੀ, ਮਸਤੀ ਕਰ ਰਹੇ ਸੀਗੇ ਤੇ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਬੱਚਿਆਂ ਦੇ ਨਾਲ ਇੰਜੋਏ ਕਰਾਂ, ਮਸਤੀ ਕਰਾਂ, ਪਰ ਮੈਨੂੰ ਅਲਾਉ ਨਹੀਂ ਸੀ ਵੀ ਮੈਂ ਅੰਦਰ ਨੈੱਟ ਦੇ ਚਲੀ ਜਾਵਾਂ ਕਿਉਂਕਿ ਉਹ ਬੱਚਿਆਂ ਲਈ ਸੀ। ਤੇ ਬੱਚੇ ਵੀ ਮੈਨੂੰ ਵਧੀਆ ਲੱਗ ਰਹੇ ਸੀਗੇ। ਤੇ ਇੱਥੇ ਡੈਕੋਰੇਸ਼ਨ ਦਾ ਸਾਰਾ ਸਮਾਨ ਸੀ, ਵਿੱਚ ਕੁਛ ਹੈਂਡਮੇਡ ਵੀ ਸੀ ਤੇ ਉਹ ਦੱਸ ਰਹੇ ਸੀ ਵੀ ਅਸੀਂ ਕੁਛ ਕੁ ਚੀਜ਼ਾਂ ਆਪਣੇ ਹੱਥੀਂ ਤਿਆਰ ਕੀਤੀਆਂ ਨੇ ਤੇ ਬਹੁਤ ਸੋਹਣੀ ਮਤਲਬ ਸੀਗੀ, ਬੱਚਿਆਂ ਦੀਆਂ ਟੋਆਏ ਵਗੈਰਾ ਸੀਗੇ, ਖੇਡਾਂ ਸੀ ਬੱਚਿਆਂ ਦੀਆਂ ਤੇ ਅਸੀਂ ਇੰਜੋਏ ਕਰ ਰਹੇ ਸੀ ਸਾਰਾ ਕੁਛ ਤੇ ਭੀੜ ਬਹੁਤ ਸੀਗੀ। ਇੱਧਰ ਭਾਈ ਟ੍ਰੇਨ ਆ ਗਈ ਛੁਕ ਛੁਕ ਕਰਦੀ, ਛੁਕ ਛੁਕ ਕਰਦੀ ਤੇ ਉਧਰ ਚੰਡੋਲ ਦੇ ਉੱਪਰ ਜਿਹੜੇ ਲੈ ਰਹੇ ਸੀਗੇ ਝੂਟੇ ਤੇ ਰੌਲਾ ਇੰਨਾ ਜ਼ਿਆਦਾ ਪਾ ਰਹੇ ਸੀ, ਚੀਂਗ ਚੰਘਿਆੜਾ ਪਾ ਰਹੇ ਸੀ ਉਹ ਤੇ ਸਾਰੇ ਦਾ ਤਾਂ ਧਿਆਨ ਸੀਗਾ ਜਿਹੜਾ ਉੱਧਰ ਨੂੰ ਜਾ ਰਿਹਾ ਸੀਗਾ। ਤੇ ਇੱਧਰੋਂ ਛੁਕ ਛੁਕ ਕਰਦੀ ਟ੍ਰੇਨ ਆ ਗਈ ਭਾਈ। ਤੇ ਅਸੀਂ ਨੇ ਸਾਰਿਆਂ ਨੇ ਬਹੁਤ ਫੁੱਲ ਇੰਜੋਏ ਕੀਤਾ। ਤੇ ਇੱਧਰ ਭੰਗੜਾ ਮਤਲਬ ਪ੍ਰੋਗਰਾਮ ਕਲਚਰ ਵੀ ਸੀਗਾ ਸਾਰਾ, ਹਰ ਇੱਕ ਸਟੇਟ ਦਾ ਅਲੱਗ-ਅਲੱਗ ਕਲਚਰ ਹੁੰਦਾ, ਤਾਂ ਉਹਨਾਂ ਨੇ ਆਪਣਾ ਅਲੱਗ-ਅਲੱਗ ਕਲਚਰ ਵੀ ਇੱਥੇ ਪੇਸ਼ ਕੀਤਾ ਸੀ। ਤੇ ਪੰਜਾਬੀ ਭੰਗੜਾ ਟੀਮ ਵੀ ਇੱਥੇ ਸੀਗੀ, ਸਟੇਜ ਬਹੁਤ ਸੋਹਣੀ ਲਾਈ ਵੀ ਸੀ। ਤੇ ਘੋੜਾ ਰਾਈਡ ਵੀ ਸੀਗੀ ਇੱਥੇ, ਵੀ ਜੇ ਕਿਸੇ ਨੇ ਘੋੜਿਆਂ ਦੇ ਉੱਪਰ ਬੈਠ ਕੇ ਰਾਈਡ ਕਰਨੀ ਆ, ਹਨਾ, ਵੀਡੀਓ ਵਗੈਰਾ ਸ਼ੂਟ ਕਰਨੀ ਸੀ, ਤਾਂ ਉਹ ਚੀਜ਼ ਵੀ ਸੀਗੀ ਇੱਥੇ। ਤੇ ਇੱਧਰ ਪਈ ਰਾਇਲ ਫੀਲਡ ਵਾਲਿਆਂ ਦਾ ਬਾਈਕ ਦੀ ਕੀਤੀ ਹੋਈ ਸੀ ਮਸ਼ਹੂਰੀ, ਤੇ ਉਹ ਦੇਖੋ ਜਮਾਂ ਹੀ ਐਂ ਲੱਗਦਾ ਜਿਵੇਂ ਸੱਚਮੁੱਚ ਦਾ ਹੀ ਹੁੰਦਾ। ਤੇ ਹਰ ਇੱਕ ਤਰ੍ਹਾਂ ਦਾ ਦੇਖੋ ਸਾਈਕਲ ਵਗੈਰਾ, ਗਲੀਚੇ ਵਗੈਰਾ, ਸਾਰੀਆਂ A to Z ਸਟਾਲਾਂ ਸੀਗੀਆਂ ਹਰ ਇੱਕ ਸਟੇਟ ਦੀਆਂ, ਕਿਉਂਕਿ ਆਰਮੀ ਦੇ ਵਿੱਚ ਹਰ ਇੱਕ ਸਟੇਟ ਦੇ ਆਉਂਦੇ ਨੇ। ਤੇ ਇੱਥੇ ਗੁੜੀਆ ਕਹਿੰਦੀ, "ਮੰਮਾ, ਮੈਂ ਗੇਮ ਕਰਨੀ ਆ", ਤੇ ਉਹਨੇ ਗੇਮ ਹਾਰ ਗਈ ਸੀ। ਇੱਕ ਗਲਾਸ ਆ ਜਿਹੜਾ ਉਹ ਰਹਿ ਗਿਆ ਸੀਗਾ, ਉਹ ਤੋਂ ਨਹੀਂ ਡਿੱਗਿਆ। ਤੇ ਚਲੋ ਬੱਚੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹਨਾ, ਕੋਸ਼ਿਸ਼ ਕੀਤੀ ਬੱਚੇ ਨੇ। ਤੇ ਕਿਉਂਕਿ ਉਹਨਾਂ ਨੇ ਤਿੰਨ ਬੋਲਾਂ ਦਿੱਤੀਆਂ ਸੀ ਮਾਰਨ ਲਈ, ਪਰ ਬੱਚੇ ਤੋਂ ਨਹੀਂ ਵੱਜੀਆਂ। ਤੇ ਛੋਟੀ ਗੁੜੀਆ ਵੀ ਕਹਿੰਦੀ, "ਮੰਮਾ, ਮੈਂ ਵੀ ਟਰਾਈ ਕਰਨਾ", ਤੇ ਉਹ ਥੋੜੀ ਛੋਟੀ ਸੀ ਤਾਂ ਕਰਕੇ ਉਹਦੇ ਤੋਂ ਨਹੀਂ ਜਿੱਤ ਹੋਇਆ। ਉਹਦੇ ਤਾਂ ਕਾਫੀ ਗਲਾਸ ਰਹਿ ਗਏ ਸੀ ਸਿੱਟਣ ਕੰਨੀਓਂ। ਅਸੀਂ ਸਮਝਾ ਵੀ ਰਹੇ ਸੀ, ਪਰ ਉਹ ਘਬਰਾ ਰਹੀ ਸੀ ਕਿਉਂਕਿ ਪਹਿਲੀ ਵਾਰ ਬੱਚਾ ਖੇਡ ਰਿਹਾ ਸੀ ਗੇਮ ਇੰਨੀ ਪਬਲਿਕ ਦੇ ਵਿੱਚ। ਤੇ ਉਸ ਤੋਂ ਬਾਅਦ ਭਈ ਹੌਲੀ ਹੌਲੀ ਹਨੇਰਾ ਹੋਣ ਲੱਗ ਗਿਆ ਸੀ ਤੇ ਲਾਈਟਾਂ ਜਿਹੜੀਆਂ ਓਪਨ ਹੋਣ ਲੱਗ ਗਈਆਂ ਸੀ। ਦੇਖੋ ਕਿੰਨੀ ਸੋਹਣੀ ਚੀਜ਼ ਸੀ ਇੱਥੇ, ਤੇ ਤਸਵੀਰ ਬਣ ਰਹੀ ਸੀ ਹਰ ਇੱਕ ਭਗਵਾਨ ਦੀ ਇੱਥੇ, ਸੋਹਣੀ ਸੀਗੀ। ਲਾਈਟਾਂ ਲਾ ਕੇ ਹੋਰ ਵੀ ਗਰਾਊਂਡ ਆ ਜਿਹੜਾ ਬਹੁਤ ਸੋਹਣਾ ਲੱਗ ਰਿਹਾ। ਤੇ ਜਿਵੇਂ ਜਿਵੇਂ ਸ਼ਾਮ ਹੋ ਰਹੀ ਸੀ, ਭੀੜ ਬਹੁਤ ਜ਼ਿਆਦਾ ਵੱਧ ਰਹੀ ਸੀ, ਬਹੁਤ ਜ਼ਿਆਦਾ ਭੀੜ ਵੱਧ ਰਹੀ ਸੀਗੀ। ਤੇ ਲੋਕਾਂ ਦਾ ਇਕੱਠ ਦੇਖੋ, ਦੇਖੋ ਮੱਛੀਆਂ ਵੀ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਬੈਲੂਨ ਸੀ ਇਹ। ਤੇ ਅਸੀਂ ਪੂਰਾ ਫੁੱਲ ਇੰਜੋਏ ਕੀਤਾ। ਫਿਰ ਅਸੀਂ ਇੱਕ ਇੱਥੇ ਸੇਲ ਸੀ, ਸੇਲ ਦੇ ਵਿੱਚ ਚਲੇ ਗਏ ਵੀ ਦੇਖੀਏ ਕੀ ਚੀਜ਼, ਕੀ ਸਿਸਟਮ ਹੈ। ਤੇ ਕਿਉਂਕਿ ਸਾਰੀਆਂ ਚੀਜ਼ਾਂ ਨਾ ਜ਼ਿਆਦਾਤਰ ਇੱਧਰ ਮਤਲਬ ਹੈਂਡਮੇਡ ਸੀਗੀਆਂ, ਵਧੀਆ ਲੱਗ ਰਹੀਆਂ ਸੀ ਹੈਂਡਮੇਡ ਚੀਜ਼ਾਂ। ਤੇ ਇਹ ਸਟਾਰਟਿੰਗ ਦੇ ਵਿੱਚ ਸੀਗੀ, ਅਸੀਂ ਦੂਜੀ ਸਾਈਡ ਦੀ ਆਏ ਸੀਗੇ। ਇੱਥੇ ਰੰਗੋਲੀ ਬਣੀ ਹੋਈ ਸੀ ਫੁੱਲਾਂ ਦੀ, ਤੇ ਸਾਰੇ ਜਣੇ ਇੱਥੇ ਪਿਕਸ ਵਗੈਰਾ ਲੈ ਰਹੇ ਸੀਗੇ, ਤੇ ਉੱਪਰ ਮਿਸਾਲ ਲੱਗੀ ਹੋਈ ਹੈ ਇੱਥੇ, ਸਾਰੇ ਉੱਥੋਂ ਪਿਕਸ ਵਗੈਰਾ ਲੈ ਰਹੇ ਸੀਗੇ। ਤੇ ਅਸੀਂ ਵੀ ਸੋਚਿਆ ਸੀ ਵੀ ਵੀਡੀਓ ਬਣਾ ਲਈਏ। ਤੇ ਸਾਨੂੰ ਭਈ ਮੇਲਾ ਘੁੰਮਦਿਆਂ ਨੂੰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ, ਕਿਉਂਕਿ ਬੱਚੇ ਝੂਟੇ ਝਾਟੇ ਲੈਣ ਲੱਗ ਗਏ ਸੀਗੇ ਤੇ ਉੱਪਰ ਕਾਫੀ ਕੁਛ ਛੱਡਿਆ ਹੋਇਆ ਸੀ, ਸਮਝ ਨਹੀਂ ਸੀ ਆਉਂਦਾ ਕੀ ਹੈ, ਬਟ ਬਹੁਤ ਸੋਹਣਾ ਲੱਗ ਰਹੀਆਂ ਸੀ ਚੀਜ਼ਾਂ। ਤੇ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਤੇ ਇਦੋਂ ਬਾਅਦ ਭਾਈ ਅਸੀਂ ਚਲੇ ਗਏ ਅੰਦਰ, ਤੇ ਬਹੁਤ ਸੋਹਣੀ ਸੀਗੀ। ਦੇਖੋ ਕਿੰਨੇ ਸੋਹਣੀਆਂ ਦੁਕਾਨਾਂ, ਬਹੁਤ ਸੋਹਣੀਆਂ ਸਜੀਆਂ ਹੋਈਆਂ ਸੀ। ਤੇ ਰਸ਼ ਚੈੱਕ ਕਰੋ ਭਾਈ, ਬਹੁਤ ਜ਼ਿਆਦਾ ਰਸ਼ ਹੈ। ਤੇ ਬੱਚੇ ਕਹਿੰਦੇ ਅਸੀਂ ਇੱਥੇ ਵੀ ਫੋਟੋ ਖਿਚਵਾਉਣੀ ਹੈ। ਤੇ ਆ ਦੇਖੋ ਜੀ, ਬਹੁਤ ਕਾਫੀ ਚੀਜ਼ਾਂ ਸੀਗੀਆਂ, ਤੇ ਮਤਲਬ ਚੀਜ਼ਾਂ ਦਾ ਰੇਟ ਵੀ ਠੀਕ ਸੀਗਾ। ਕੈਂਡਲਸ ਵਗੈਰਾ ਸੀਗੀਆਂ, ਦੇਖੋ ਕਿੰਨੀਆਂ ਸੋਹਣੀਆਂ ਡੈਕੋਰੇਸ਼ਨ ਦੀਵਾਲੀ ਦਾ। ਤੇ ਹੈਂਡਮੇਡ ਚੀਜ਼ਾਂ ਸੀ ਸਾਰੀਆਂ, ਜਿੰਨੀਆਂ ਵੀ ਸੀਗੀਆਂ ਸਾਰੀਆਂ ਹੈਂਡਮੇਡ ਚੀਜ਼ਾਂ ਸੀਗੀਆਂ।
ਦੇਖੋ ਦੀਵਾਲੀ ਵਾਸਤੇ ਦੀਵੇ ਕਿੰਨੇ ਸੋਹਣੇ, ਕੈਂਡਲ ਵਗੈਰਾ। ਤੇ ਉੱਪਰ ਦੇਖੋ ਕਿੰਨਾ ਸੋਹਣਾ, ਮਤਲਬ ਪੂਰਾ ਐਨ ਵਧੀਆ ਸੀ। ਸੂਟ ਵਗੈਰਾ ਵੀ ਸੀਗੇ, ਘੈਂਟ ਕੰਮ ਸੀ ਸਾਰਾ। ਸਟੱਫ ਵਗੈਰਾ ਵੀ ਵਧੀਆ ਸੀਗਾ ਤੇ ਕਾਫੀ ਬੁਟੀਕ ਵਾਲਿਆਂ ਨੇ ਵੀ ਆਪਣੀ ਮਤਲਬ ਇੱਥੇ ਐਗਜੀਬਿਸ਼ਨ ਲਾਈ ਹੋਈ ਸੀਗੀ ਤੇ ਸੂਟ ਬਹੁਤ ਸੋਹਣੇ ਸੀਗੇ। ਦੇਖੋ ਵਰਕ ਵਗੈਰਾ ਹਨਾ। ਤੇ ਆਹ ਦੇਖੋ, ਇਹ ਵੀ ਹੈਂਡਮੇਡ ਚੀਜ਼ਾਂ ਨੇਗੀਆਂ, ਕਿੰਨੀਆਂ ਸੋਹਣੀਆਂ ਬਣਾਈਆਂ ਹੋਈਆਂ। ਆਹ ਦੇਖੋ ਕਿੰਨਾ ਸੋਹਣਾ ਗਾ, ਚੈੱਕ ਕਰੋ ਜੀ। ਆਹ ਦੇਖੋ, ਸਾਰੀਆਂ ਪੁਰਾਣੀਆਂ ਚੀਜ਼ਾਂ ਨੇ, ਦੇਖੋ ਸੰਭਾਲ ਕੇ ਰੱਖੀਆਂ ਹੋਈਆਂ ਚੀਜ਼ਾਂ ਨੇ, ਵੀ ਵਧੀਆ ਲੱਗ ਰਿਹਾ ਸੀ ਹਨਾ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਵਧੀਆ ਸੰਭਾਲੀਆਂ। ਦੇਖੋ ਸ਼ੀਸ਼ਾ, ਆ ਦੇਖੋ, ਬਚੇ ਖੁਚੇ ਚੀਜ਼ਾਂ ਮਤਲਬ ਜਿਹੜੀਆਂ ਹੁੰਦੀਆਂ ਨੇ ਉਹਨਾਂ ਤੋਂ ਤਿਆਰ ਕੀਤੇ ਗਏ ਨੇ ਇਹ ਸਾਰੇ। ਤੇ ਉਸ ਤੋਂ ਬਾਅਦ ਭਾਈ ਇੱਥੇ ਇੱਕ ਸੇਲ ਸੀਗੀ, ਅਸੀਂ ਸੇਲ ਦੇ ਵਿੱਚ ਵੜ ਗਏ ਵੀ ਦੇਖਦੇ ਹਾਂ ਕੀ ਲੈਂਦੇ ਹਾਂ। ਤੇ ਬਸ ਜਦੋਂ ਦੇਖਿਆ ਤੇ ਅੰਦਰ ਖੇਡਾਂ ਹੀ ਸੀਗੀਆਂ, ਖੇਡਾਂ ਤੋਂ ਇਲਾਵਾ ਕੁਛ ਨਹੀਂ ਸੀ। ਉਸ ਤੋਂ ਬਾਅਦ ਭਾਈ ਅਸੀਂ 30 ਰੁਪਏ ਵਾਲੀ ਸੇਲ 'ਚ ਵੜ ਗਏ ਤੇ 30 ਰੁਪਏ ਵਾਲੀ ਸੇਲ ਦੇ ਵਿੱਚ ਇੰਨਾ ਕੁ ਜ਼ਿਆਦਾ ਰਸ਼ ਸੀ, ਮਤਲਬ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀਗਾ, ਕਿਉਂਕਿ 30 ਰੁਪਿਆਂ ਦੀ ਸੇਲ, ਹਰ ਕੋਈ ਇੱਧਰ ਨੂੰ ਜਾ ਰਿਹਾ ਸੀ। ਤੇ ਆਪਾਂ ਵੀ ਗਏ, ਪਰ ਆਪਾਂ ਲਿਆ ਕੁਛ ਨਹੀਂ, ਤੇ ਕਿਉਂਕਿ ਆਪਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਸੀ। ਤੇ ਆਹ ਦੇਖੋ ਭਈ, ਹੈਂਡਮੇਡ ਝੋਲੇ ਵਗੈਰਾ, ਪਰਸ ਵਗੈਰਾ ਤਿਆਰ ਕੀਤੇ ਨੇ ਵਰਕ ਕਰਕੇ, ਸੋਹਣੇ ਸੀਗੇ। ਇੱਧਰ ਦੁਕਾਨ ਸੀ ਟੁਆਇਜ਼ ਦੀ ਤੇ ਖੇਡਾਂ ਵਗੈਰਾ ਸੀਗੀਆਂ, ਬੱਚੇ ਦੇਖ ਰਹੇ ਸੀ ਖੇਡਾਂ। ਤੇ ਆਹ ਦੇਖੋ ਕਿੰਨੇ ਸੋਹਣੇ ਲੱਗ ਰਿਹਾ, ਘੈਂਟ ਕੰਮ ਸੀ। ਕਿੰਨਾ ਸੋਹਣੇ ਦੇਖੋ, ਬੱਚੇ ਤਾਂ ਮੋਟੂ ਪਤਲੂ ਦੇ ਫੇਵਰਟ ਨੇ ਹਨਾ, ਤੇ ਇੰਜੋਏ ਕਰ ਰਹੇ ਸੀ ਮੋਟੂ ਪਤਲੂ ਨਾਲ। ਤੇ ਚੈੱਕ ਕਰੋ, ਰਸ਼ ਬਹੁਤ ਜ਼ਿਆਦਾ ਹੈਗਾ। ਦੇਖੋ, ਬਹੁਤ, ਮਤਲਬ ਬਹੁਤ ਜ਼ਿਆਦਾ ਰਸ਼ ਸੀਗਾ। ਤੇ ਅਸੀਂ ਇੱਥੇ ਖਾਣ ਪੀਣ ਆ ਗਏ ਮੋਮੋਜ਼। ਤੇ ਉਸ ਤੋਂ ਬਾਅਦ ਭਾਈ ਜ਼ਿਆਦਾ ਵੇਟ ਕਰਨ ਤੋਂ ਬਾਅਦ ਸਾਨੂੰ ਜਿਹੜਾ ਫਾਈਨਲੀ ਇਹ ਝੂਲਾ ਜਿਹੜਾ ਮਿਲ ਗਿਆ ਸੀ ਤੇ ਬੇਟੀ ਨੇ ਝੂਲਾ ਝੂਲ ਰਹੀ ਸੀਗੀ। ਅਸੀਂ ਇਸੇ ਝੂਲੇ ਦਾ ਵੇਟ ਕਰ ਰਹੇ ਸੀ, ਕੁਝ ਕਾਰਨ ਕਰਕੇ ਝੂਲਾ ਰੁਕ ਗਿਆ ਸੀਗਾ ਤੇ ਤਾਂ ਕਰਕੇ ਅਸੀਂ ਲੇਟ ਹੋ ਗਏ ਸੀਗੇ। ਤੇ ਤੁਹਾਨੂੰ ਆਪਣਾ ਬਲੌਗ ਕਿਵੇਂ ਦਾ
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful.